हां जी ਜੰਡਿਆਲਾ ਸਾਹਿਬ ਅੱਜ ਇੱਥੇ ਬਿਆਸ ਦਰਿਆ ਤੇ ਪਹੁੰਚੇ ਕੀ ਹਾਲਾਤ ਹੈ ਕੀ ਕਹਿਣਾ ਚਾਹੁੰਦੇ ਅੱਜ ਆਪਾਂ ਮਾਝੇ ਦੀ ਧਰਤੀ ਜਿੱਥੋਂ ਸ਼ੁਰੂ ਹੁੰਦੀ ਬਿਆਸ ਦਰਿਆ ਉੱਥੇ ਆ ਕੇ ਖੜੇ ਆਪਾਂ ਕਿਉਂਕਿ 10-15 ਦਿਨ ਤੱਕ ਜਦੋਂ ਵੀ ਅਸੀਂ ਆਈਦਾ ਵਾ ਔਰ ਸੇਵਾ ਕਰਕੇ ਜਾਇਦੀ ਸਫਾਈ ਦੀ ਜਿੱਥੇ-ਜਿੱਥੇ ਵੀ ਗੰਦਗੀ ਹੋਵੇ ਜਿੰਨੇ ਜੋਗ ਹੈਗੇ ਸੇਵਾ ਕਰ ਜਾਈ ਦੀ ਪਰ ਦੁੱਖ ਇਸ ਗੱਲ ਦਾ ਲੱਗਾ ਕਿ ਅੱਜ ਹਰ ਸਮਾਜ ਸੇਵੀ ਹਰੋ ਚੰਗਾ ਇਨਸਾਨ ਪਾਣੀ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹਰ ਇੱਕ ਮੀਡੀਆ ਵਾਲਾ ਜਿਹੜਾ ਚੈਨਲਾਂ ਤੇ ਖਬਰਾਂ ਚਲਾ ਚਲਾ ਕੇ ਲੋਕਾਂ ਨੂੰ ਦੱਸ ਰਿਹਾ ਉਹ ਪਾਣੀ ਬਚਾ ਲਓ ਪਾਣੀ ਬਚਾ ਲਓ ਪਰ ਚੰਦ ਉਹ ਲੋਕ ਜਿਹੜੇ ਆ ਜਿਹੜੇ ਸਾਡੀ ਜਾਨ ਦੇ ਵੈਰੀ ਬਣੇ ਆ ਉਹ ਥਾਂ ਥਾਂ ਤੇ ਗੰਦਗੀ ਦੇ ਢੇਰ ਥਾਂ ਥਾਂ ਤੇ ਗੰਦਗੀ ਦੇ ਢੇਰ ਪਾਈ ਜਾਂਦੇ ਇੱਥੇ ਜਾਦੂ ਟੂਣੇ ਵਾਲਿਆਂ ਨੇ ਐਨੇ ਗੇ ਰਿਕਾਰਡ ਤੋੜਤੇ ਆ ਕਿਸੇ ਨੇ ਸੰਧੂਰ ਸੁੱਟਿਆ ਕਿ ਨਾ ਕਿ ਨਾ ਕਿਤੇ ਕੋਲੇ ਸੁੱਟਿਆ ਕਿਤੇ ਕੱਚ ਸੁੱਟਿਆ ਜੋ ਗੰਦਾ ਸਮਾਨ ਘਰਾਂ ਚੋਂ ਲਿਆ ਲਿਆ ਸੁੱਟਿਆ ਔਰ ਉਹਦੇ ਵਿੱਚ ਉਹ ਪਵਿੱਤਰ ਜਿਹੜੀ ਗੁਟਕਾ ਸਾਹਿਬ ਆ ਜਾਂ ਹੋਰ ਧਰਮਾਂ ਦੇ ਗ੍ਰੰਥ ਆ ਪੜਦਿਆਂ ਉਹ ਲਿਆ ਲਿਆ ਛੁੱਟੇ ਵਿੱਚੇ ਫੋਟੋਆਂ ਛੁੱਟੀਆਂ ਔਰ ਹੱਦ ਬੰਨੇ ਸਾਰੇ ਪਾਰ ਕਰਤੇ ਇੱਥੇ ਲੋਕਾਂ ਨੇ ਭੀ ਗੰਦੀਆਂ ਨੈਭੀਆਂ ਵੀ ਉੱਥੇ ਛੁੱਟੀਆਂ ਤੇ ਉੱਥੇ ਹੀ ਵਿੱਚ ਦੇਵੀ-ਦੇਵਤਿਆਂ ਨੇ ਗੁਰੂ ਪੀਰ ਪਗੰਬਰਾਂ ਦੀਆਂ ਫੋਟੋਆਂ ਛੁੱਟੀਆਂ ਔਰ ਮੈਨੂੰ ਦਿਖਾਉਣ ਲੱਗਿਆ ਸ਼ਰਮ ਆਉਂਦੀ ਆ ਕਿ ਇਹ ਲੋਕਾਂ ਦੀ ਇੰਨੀ ਸੋਚ ਗੰਦੀ ਹੋ ਗਈ ਏ ਕਿਸ ਹੱਦ ਤੱਕ ਲੋਕ ਗਿਰ ਗਏ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਾਣੀ ਦੀ ਬੂੰਦ-ਬੂੰਦ ਨੂੰ ਤਰਸਣਾ ਇਹ ਜਿਹੜਾ ਛੁੱਟੀ ਜਾਂਦੇ ਨਾ ਗੰਦ ਪਹਿਲੇ ਲਿਆ ਲੈ ਕੇ ਪਾਣੀ 'ਚ ਇਹਦੇ ਨਾਲ ਤੁਹਾਡੇ ਪਰਿਵਾਰਾਂ ਨੂੰ ਤੁਹਾਨੂੰ ਸੰਤੁਸ਼ਟੀ ਨਹੀਂ ਮਿਲਣੀ ਕਿਸੇ ਨੂੰ ਦੁੱਖ ਦੇ ਕੇ ਸੰਤੁਸ਼ਟੀਆਂ ਕਿੱਥੇ ਮਿਲਦੀਆਂ ਕੰਮ ਚੋਰੋ ਕੰਮ ਕਰੋ ਤੁਸੀਂ ਪਾਣੀ 'ਚ ਲਿਆ ਕੇ ਗੰਦਗੀ ਪਾ ਦਿੰਦੇ ਜੇ ਜੇ ਤੁਸੀਂ ਇੰਨੇ ਚੰਗੇ ਹੋ ਤੇ ਇੰਨੇ ਤੁਹਾਡੇ ਸਿਆਣੇ ਜਿਹੜੇ ਕੰਮਕਰ ਹੋਣ ਉਹਨਾਂ ਦੇ ਪਰਿਵਾਰ ਵੇਖੋ ਕਿਤੇ ਜਿਹੜੇ ਲੋਕ ਕਿਸੇ ਨੂੰ ਗਲਤ ਰਸਤੇ ਤੇ ਪਾਉਂਦੇ ਆ ਨਾ ਉਹਨਾਂ ਨੂੰ ਵੀ ਲੇਖਾ ਜੋਖਾ ਇੱਥੇ ਹੀ ਦੇਣਾ ਪੈਂਦਾ ਰੱਬ ਦਾ ਵਾਸਤਾ ਜਿਹੜੇ মিডিਆ ਵਾਲੇ ਆ ਜਾ ਹੋਰ ਸਮਾਜ ਸੇਵੀ ਲੋਕ ਐ ਇਹਨਾਂ ਨੂੰ ਨਾ ਜੁੱਤੀ ਫੇਰੋ ਫੜ ਕੇ ਜਿੱਥੇ ਤੁਹਾਨੂੰ ਜਾਦੂ ਟੋਣੇ ਵਾਲਾ ਕੋਈ ਟੱਕਰਦਾ ਹੁਣ ਇੱਕ ਆਇਆ ਉਹ ਕਵੈਂਟਲ ਦੁੱਧ ਰੋੜ ਗਿਆ ਇੱਕ ਆਇਆ ਕੋਲੇ ਸੁੱਟ ਗਿਆ ਕਹਿੰਨੇ ਕੋਈ ਰਜਾਈਆਂ ਲਿਆ ਕੇ ਤਲਾਈਆਂ ਲਿਆ ਕੇ ਸੁੱਟੀ ਜਾਂਦਾ ਜਦੋਂ ਪੁੱਛੀਦਾ ਤਾਂ ਕਹਿੰਦੇ ਜੀ ਸਾਡਾ ਤਾਂ ਉਹ ਜੀ ਮਰ ਗਿਆ ਸੀ ਤਾਂ ਸੁੱਟ ਗਏ ਤੇ ਫਿਰ ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਵੀ ਸੁੱਟ ਜੋ ਇੱਥੇ ਉਹ ਚੀਜ਼ਾਂ ਤੁਸੀਂ ਰੱਖ ਲੈਂਦੇ 골ਡ ਲਾ ਕੇ ਰੱਖ ਲੈਂਦੇ ਤੁਹਾਨੂੰ ਕੋਈ ਸ਼ਰਮ ਜਾ ਹੈਗੀ ਕਿ ਨਹੀਂ ਤੁਸੀਂ ਉਧਰ ਤਾਂ ਨਾਲ ਰੱਬ ਨਾਲ ਵੈਰ ਮੁੱਲ ਲੈ ਰਹੇ ਹੋ ਪਾਣੀ ਚ ਗੰਦਗੀ ਪਾ ਕੇ ਤੇ ਇਹ ਤੁਹਾਨੂੰ ਲੇਖਾ ਜੋਖਾ ਇੱਥੇ ਹੀ ਦੇਣਾ ਪੈਣਾ ਪਾਣੀ ਪਰਮਾਤਮਾ ਵੱਲੋਂ ਦਿੱਤੀ ਹੋਈ ਅਨਮੋਲ ਦਾਤ ਆ ਜਨਰਾਲਾ ਸਾਹਿਬ ਲੁਧਿਆਣਾ ਦੇ ਨੇੜੇ ਬੁੱਢਾ ਦਰਿਆ ਵੀ ਅੱਜ ਜਿਹਨੂੰ ਬੁੱਢਾ ਨਾਲਾ ਕਹਿ ਦਿੰਦੇ ਆ ਤੇ ਇਤਿਹਾਸਿਕ ਹੈਗਾ ਉਹ ਵੀ ਪਰ ਅੱਜ ਕੀ ਹਾਲਾਤ ਬਣਾਤੇ ਉਸਤੇ ਉਹ ਦੇਖੋ ਜਦੋਂ ਤੁਸੀਂ ਬੋਲੋਗੇ ਨਹੀਂ ਤੁਸੀਂ ਜਾਓਗੇ ਨਹੀਂ ਜਦੋਂ ਉੱਥੋਂ ਦੇ ਲੋਕਾਂ ਨੇ ਸਾਭਿਆ ਹੀ ਨਹੀਂ ਤੇ ਫਿਰ ਉਹ ਇਹੋ ਹਾਲਾਤ ਹੋਣੇ ਸੀ ਉੱਥੇ ਵੀ ਤੁਹਾਡੇ ਸਾਹਮਣੇ ਜਾ ਕੇ ਕਿਦਾਂ ਕੀ ਕੁਝ ਹੋਇਆ ਤੋ ਉਹ ਅੱਜ ਸਾਡੇ ਅਮਰitsar ਦੇ ਐਮਪੀ ਆ ਗੁਰਜੀਤ ਸਿੰਘ ਔਜਲਾ ਜਿਹੜੇ ਪਾਰਲੀਮੈਂਟ ਚ ਲੈ ਕੇ ਗਏ ਉਸ ਗੱਲ ਨੂੰ ਅੱਜ ਉੱਥੇ ਕੰਮ ਚੱਲ ਰਿਹਾ ਪਰ ਅਸੀਂ ਇਹ ਕੰਮ ਇੱਥੇ ਨਹੀਂ ਹੋਣ ਦੇਣਾ ਵਿਆਸ ਤੇ ਨਾ ਹੀ ਅਮਰਸਰ ਵਾਲੀ ਨਹਿਰ ਤੇ ਕਿਉਂਕਿ ਉੱਥੋਂ ਵੀ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਪਾਣੀ ਦੇ ਨਾਮ ਤੇ ਪੰਜਾਬ ਜਾਣਿਆ ਜਾਂਦਾ ਔਰ ਪੰਜਾਬ ਦੇ ਮੀਡੀਆ ਨੂੰ ਮੈਂ ਬੇਨਤੀ ਕਰੂੰ ਕਿ ਭਰਾਓ ਪਾਣੀ ਦੀਆਂ ਖਬਰਾਂ ਨੂੰ ਲੀਡਰ ਨਹੀਂ ਜੇ ਮੰਨਦੇ ਨਾ ਵਿਧਾਨ ਸਭਾ ਚ ਕਰਦੇ ਜੇ ਗੱਲ ਨਾ ਪਾਰਲੀਮੈਂਟ ਚ ਗੱਲ ਕਰਦੇ ਜੇ ਕਿਉਂ ਕਿ ਉਹਨਾਂ ਨੂੰ ਪਾਣੀ ਨਾਲ ਲੈਣਾ ਦੇਣਾ ਕੋਈ ਨਹੀਂ ਆ ਉਹ ਕਹਿੰਦੇ ਪਾਣੀ ਦਾ ਮਸਲਾ ਕੋਈ ਮਸਲਾ ਹੀ ਨਹੀਂ ਆ ਤੇ ਪੰਜਾਬ ਪਾਣੀਆਂ ਨਾਲ ਜਾਣਿਆ ਜਾਂਦਾ ਇਹ ਦਰਿਆ ਦਾ ਪਵਿੱਤਰ ਜਲ ਇਹ ਕਿਤੇ ਉਹਨਾਂ ਦੇਸ਼ਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਪਾਣੀ ਅਜੇ ਨਸੀਬ ਨਹੀਂ ਹੁੰਦਾ ਪਹਿਲਾਂ ਨਲਕਿਆਂ 'ਚ ਵੇਖਿਆ ਆਪਾਂ ਫਿਰ ਆਪਾਂ ਸੂਆਂ ਨਹਿਰਾਂ 'ਚ ਵੇਖਿਆ ਉਹ ਵੀ ਪੱਕਿਆਂ ਕਰਾ ਦਿੱਤੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨੂੰ ਤਰਸਾਂਗੇ ਕਿਹੜੇ ਕਿਹੜੇ ਦਰਿਆ ਹੁੰਦੇ ਸੀ ਆ ਕੀ ਬਣਾਤਾ ਆ ਹਾਲਾਤ ਇਹੋ ਜਿਹੇ ਬਣਾਤੇ ਸਾਡੀਆਂ ਨਕਮੀਆਂ ਸਰਕਾਰਾਂ ਨੇ ਨਹਿਰੀ ਵਿਭਾਗ ਪੰਜਾਬ ਦਾ ਬਿਲਕੁਲ ਨਕਮਾ ਤਨਖਾਹਾਂ ਲੈਂਦਾ ਲੋਕਾਂ ਦੇ ਟੈਕਸ ਦੀਆਂ ਕਦੀ ਮੈਂ ਕਿਤੇ ਵੇਖਿਆ ਨਹੀਂ ਨਾ ਨਹਿਰ ਦੇ ਕੰਡੇ ਤੇ ਨਾ ਦਰਿਆ ਦੇ ਕੰਡੇ ਤੇ ਇਹ ਹਾਲਾਤ ਦਾ ਦੋਸ਼ੀ ਕਿਤੇ ਨਾ ਕਿਤੇ ਇਹ ਵੀ ਆ ਸੋ ਰੱਬ ਦਾ ਵਾਸਤਾ ਪਾਣੀ ਵਿੱਚ ਗੰਦਗੀ ਪਾਉਣਾ ਬੰਦ ਕਰੋ ਜਾਦੂ ਟੂਣਿਆਂ ਵਾਲਿਓ ਸ਼ਰਮ ਕਰੋ ਕੰਮ ਕਰੋ ਕੰਮ ਚੋਰ ਨਾ ਬਣੋ ਇੱਥੇ ਗੰਦ ਪਾਉਣਾ ਤੁਹਾਨੂੰ ਕੁਝ ਨਹੀਂ ਹੋਣਾ ਕਿਉਂ ਲੋਕਾਂ ਨੂੰ ਕੈਂਸਰ ਵੰਡਣ ਦੇ ਜੇ ਪਾਣੀ ਵਿੱਚ ਗੰਦਗੀ ਨਾ ਪਾਓ ਧੰਨਵਾਦ